ਮੈਂ ਸੇਵਾ ਦੁਰਗਾ ਛਤਪਤੀ ਬੈ ਢਾਡੀ ਜਸ ਵਿਚਾਰਦਾ, ਨਾਲ ਸੁਭਾ ਦੇ ਗਾਵੀਏ ਨਾ ਲਈਏ ਪਰਵਰਦੀਗਾਰ ਦਾ। ਕਾਲਾ ਨੇਕ ਮਹੂਰਤ ਜਨਮਿਆ, ਦਿਨ ਅੱਛਾ ਅਜਮਤ ਵਾਰ ਦਾ। ਕਾਲਾ ਸੰਧੂ ਆਦਿ ਕਦੀਮ ਦਾ, ਪੁੱਤ ਬੋਗੇ ਸੀ ਸਰਦਾਰ ਦਾ। ਕਾਲੇ ਦੇ ਘਰ ਦਾ ਬ੍ਰਾਹਮਣ ਕਾਲੀਆ, ਚੁੰਬੜ ਸਿੱਧ ਮਰਾਸੀ ਸੀ ਦਰਬਾਰ ਦਾ। ਕਾਲਾ ਗਊਆਂ ਤੇ ਬ੍ਰਾਹਮਣਾਂ ਦਿਨ ਤੇ ਮੱਸਿਆ ਵਾਰ ਦਾ। ਕਾਲਿਆ ਦੇ ਵਧਾਈ ਮੀਰ ਨੂੰ ਘੋੜਾ ਬਖਸ਼ ਦੇ ਕੰਧਾਰ ਦਾ। ਕਾਲੇ ਦੀ ਮਦਦ ਨੌ ਨਾਥ ਬਾਸ਼ਕਾ ਵੇ ਤਲਿਓਂ ਪਿਆਲ ਦਾ। ਕਾਲੇ ਦੀ ਮਦਦ 52 ਵੀਰ ਚੌਪਟ ਖੇਡੇ 16 ਸਾਲ ਦਾ। ਕਾਲੇ ਦੀ ਮਦਦ ਪੰਜ ਪੀਰ ਪਾਤਸ਼ਾਹ ਬਾਜੀ ਕਦੇ ਨਹੀਂ ਹਾਰਦਾ। ਤਿੰਨੇ ਮੈਰਕਾਂ ਵਿੱਚ ਜੱਗ ਦੇ ਮੇਰਾ ਸੁਣਿਓ ਬੋਲ ਨਵਾਰ ਦਾ। ਮਹਿਰ ਮਿੱਠਾ ਧੌਲੋਂ ਕਾਂਗੜੋ ਜਨ ਟਿੱਕਾ ਧਾਲੀਵਾਲ ਦਾ। ਚੰਨਣ ਚੋਹਾ ਅਰਧ ਛਾਵੈ ਮਾਲਾ ਨਾਮ ਚਤਾਰ ਦਾ। ਕਾਲੇ ਲੂੰਗੀ ਪੈਨੀ ਟਸਰ ਦੀ ਗਲ ਜਾਮਾ ਉਸ ਦਾ ਕਾਰ ਦਾ। ਕਾਲਿਆ ਲਿਆ ਦਸਾਲਾ ਝਾੜ ਕੇ ਸੱਚਾ ਨਾਮ ਲਈਏ ਕਰਤਾਰ ਦਾ। ਵੈ ਮਜਲਸ ਕੀਤੀ ਭੱਟੀਆਂ ਚੋਬਦਾਰ ਘੱਲਿਆ ਸਰਕਾਰ ਦਾ। ਕਾਲਿਆ ਬੂਰ ਚ ਭੱਟੀ ਮੰਗਦੇ ਦੁੱਧ ਪੀਤਿਆਂ ਦੁੱਖ ਨਿਵਾਰਦਾ। ਮੇਰਾ ਜਿਵੇਂ ਗੁਰੂ ਗੋਰਖਨਾਥ ਸਾਡਾ ਸੰਧੂਆਂ ਦੀ ਜਾਤ ਦਾ। ਅਸੀਂ ਸਵੇਰੇ ਲੜਾਂਗੇ ਪਟਮੇਰ ਨਾਲ, ਫਿਰੇਂਗਾ ਬੂਰ ਨੂੰ ਭਾਲਦਾ। ਵੈ ਮਤਾ ਮਤਾਇਆ ਭੱਟੀਆਂ ਮੀਰ ਨੂੰ ਦਿਓ ਕਾ ਲੋਭ ਹਜ਼ਾਰ ਦਾ। ਮੀਰ ਜੀ ਵੇਲਾ ਦੱਸੋ ਕਾਲੇ ਦੇ ਸੌਣ ਦਾ, ਕਾਲਾ ਕਿਵੇਂ ਸੀ ਰੈਣ ਗੁਜ਼ਾਰਦਾ। ਮੈਂ ਭੇਤ ਲੈਂਦਾ ਪਰਬ ਦੱਸੋ ਜੁੱਤੀ ਲੋਭ ਤੇ ਮਾਰਦਾ। ਮੈਂ ਹਿੰਦੂ ਹੁੰਦਾ ਮੁਸਲਮਾਨ ਮੂੰਹ ਦੀ ਕੱਢੀ ਪਾਲਦਾ। ਦੜ ਕੱਟ ਬ੍ਰਾਹਮਣਾ ਵੈ ਸੈਣ ਤੇ ਅੱਖੀਂ ਮਾਰਦਾ। ਉਹਨਾਂ ਡਰਦਾ ਕਿਹਾ ਨਾ ਮਾਨਿਆ ਤੂੰ ਤੇਗਾ ਬਾਹਮਣ ਮਾਰਦਾ। ਕਾਲੇ ਦਾ ਸਿਰ ਡਿੱਗਿਆ ਤਾਂ ਉੱਠਿਆ ਸੋ ਕੂਹਾਂ ਜਾਂਦਾ ਮਾਰਦਾ। ਅੱਗੇ ਬੁੱਢੀ ਨੀਲ ਅਟੇਰ ਦੀ ਤੜ ਹੋਇਆ ਠੰਡੇ ਠਾਰ ਦਾ। ਕਾਲੇ ਦਿੱਤੀ ਵਾਇਕਲ ਬੂਝ ਚੋਂ ਬ੍ਰਾਹਮਣ ਕੀਤਾ ਕੰਮ ਕਹਾਰ ਦਾ। ਵਧਾਈ ਫੁੱਟੀ ਦੇਣੀ ਮੀਰ ਨੂੰ ਬ੍ਰਾਹਮਣ ਦੇਣਾ ਨਹੀਂ ਦਰਕਾਰ ਦਾ। ਇੱਟ ਮੰਨਣੀ ਨੀਲ ਮਣਾ ਸਾਜਾ ਨਾ ਮਰਾਸੀ ਦੇ ਇਤਬਾਰ ਦਾ। ਕਾਲੇ ਨੂੰ ਗੰਗਾ ਸਾਗਰ ਲਿਆ ਕੇ ਪਾਪੜ ਲਏ ਸੰਤ ਨਹਾਰ ਦਾ। ਕਾਲੇ ਤੇ ਕੱਫਣ ਪਾਓ ਕੀਮਤੀ ਜੋ ਧੰਨੇ ਦੇ ਮਕਦਾਰ ਦਾ। ਕਾਲੇ ਦੀਆਂ ਨੂੰਹਾਂ ਨੂੰ ਯਾਰੋ ਯਾਰ ਪਾਣਾ ਹੋਇਆ ਕਿ ਕਰਤਾਰ ਦਾ। ਹਨੂਮਰਗ ਦੇ ਤਿੰਨ ਭਰਾ ਕੁਲ ਬੇਟਾ ਤਾਹੀ ਮਾਰਦਾ। ਕਾਲੇ ਨੂੰ ਚਿਖਾ ਵਿੱਚ ਚਿਣਾ ਕੇ ਪਰ ਆਮ ਰੰਗ ਕਾ ਸੰਸਕਾਰ ਦਾ। ਬੇੜਾ ਪੱਤਾ ਜਦ ਕਾ ਤਿੰਨੇ ਖੰਨੇ ਮਾਣ ਤੈਨੂੰ ਸੌਂਦੇ ਕਾਲਿਆ ਕੁਲ ਹਿੰਦੂ ਮੁਸਲਮਾਨ। ਕਾਲਾ ਮਿਹਰ ਬੋਗਿਆ ਰਾਣੇ ਜੋ ਸੁਲਤਾਨ ਬੋਗੇ ਦੇ ਘਰ ਜਨਮਿਆ ਦੱਜ ਵਡਾਇਓ ਪਾਇਆ। ਕਾਲਾ ਮੰਜੂ ਬੋਗੇ ਆਨ ਚਰਾਨ ਚਰਾਇਆ। ਸ਼੍ਰੀ ਗੋਰਖ ਬੈਠਾ ਤਖਤ ਤੇ ਸਿੱਧ ਕਾਲੇ ਨੂੰ ਬੁਲਾਇਆ। ਕਾਲਿਆ ਬੁਰੀ ਮਿਲ ਪਰ ਚਿੱਪੀ ਲਿਆਇਆ, ਖਾਧੀ ਖੀਰ ਕੀਤੀ ਚੂਲੀ। ਕਾਲਾ ਬਹਿ ਬਾਤੀ ਸਮਝਾਇਆ। ਕਾਲਿਆ ਭੈ ਨ ਜਾਈਂ ਚੱਲ ਕੇ ਆਣ ਮਿਲੇ ਪਰਾਇਆ। ਦਾਦੇ ਹਾਰੇ ਮੰਗਤੇ ਸਿੱਧ ਜੀਵਨ ਗਾਇਆ। ਕਾਲਾ ਉੱਚਾ ਕੁਲ ਜਹਾਨੋਂ ਗੋਰਖ ਮੱਲਿਆ ਪੀਰ ਸਿਆ ਤਾਂ ਪੀਰ ਸਾਵਾਂ ਚੱਲਿਆ। ਤਾੜੀ ਬੈਠੇ ਲਾਤੀ ਦਿਲ ਕਾਲੇ ਨੂੰ ਗੁਰੂ ਗੋਰਖਨਾਥ ਵੜਿਆ ਕੇ ਚੱਲਿਆ। ਯਾ ਬੱਲੇ ਖੇਲੇ।